ਚਲੋ ਓਮ ਪ੍ਰਕਾਸ਼ ਜੀ, ਤੁਸੀਂ ਵੀ ਚਲੋ। ਚਲੋ, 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 ਨਾਲ
ਨਾ, ਨਾ। ਸਾਡੇ ਪਰਮ, ਉਹਨਾਂ ਦੇ ਮਦਰ ਨੇ। ਪਰਮ ਜੀ, ਆ ਜਾਓ ਲਾਸਟ ਕੋ।
ਭਾਜੀ, ਥੋੜੇ ਥੋੜੇ, ਆਪਾਂ ਇੱਧਰ ਆ ਜਾਓ।
ਇੱਕ ਵਾਰੀ ਕਰ ਲਓ।
ਆਪਾਂ ਇੱਧਰ ਆ ਜਾਓ, ਆਪਾਂ ਇੱਧਰ ਆ ਜਾਓ ਜੀ ਸਾਰੇ ਜਣੇ।
ਖਿਰਾਜਪੁਰ ਤੋਂ ਕੋਮਲਪ੍ਰੀਤ ਕੌਰ ਜੀ,
ਆਪਣੇ ਤਾਂ ਦੁਨੀਆ ਨੂੰ ਦਿਖਾਣਾ ਜੋ
ਉਸ ਤੋਂ ਬਾਅਦ ਫੋਟੋ ਖਿਚਾਵਾਂਗੇ।
ਇਹ ਜਾ, ਅੱਗੇ ਜਾ।
ਯਾਰ, ਹਟਦੇ ਨਹੀਂ।
ਰੁਕ ਜਾ, ਰੁਕ ਜਾ।
ਆਓ ਜੀ, ਚਲ। ਜ਼ੋਰਦਾਰ ਤਾੜੀ ਕਰਮ ਸਿੰਘ ਜੀ।
ਜੱਸੀ ਹੈ, ਜੱਸੀ, ਜੱਸੀ ਨਾਲ ਹੋ ਯਾਰ।
ਕਰਮ ਸਿੰਘ ਜੀ ਨੂੰ ਪੰਡੋਲੀ ਤੋਂ।
ਉਹ ਪਿੱਛੇ ਪਿੱਛੇ ਆ ਜਾਓ ਜੀ ਥੋੜਾ, ਚਾਵਲਾ ਜੀ ਪਿੱਛੇ ਆ ਜਾਓ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ।
बड़े कार्यकर्ता हैं और हमारे सबसे पहले तो मैं जगदीश कुमार जग्गा जी का बहुत बहुत धन्यवाद करना चाहूँगी, जिन्होंने मुझे ये मौका दिया और इस लायक मुझे समझे। सबसे पहले तो मैं उनकी आभारी हूँ। और सबसे बड़ी तो मुझे गर्व की बात ये है कि नेशनल का सबसे बड़ी पार्टी का मैं एक हिस्सा हूँ और मैं कोशिश करूँगी इस पार्टी को पंचायत, अभी तो मैं पंचायत लेवल के लिए काम किया, पंचायत दिया गया था हमें, दो पंचायत, सुरेंद्र जी हमारे हैं और हम थे, और हमारे सारे जितने भी उन्होंने गाइडेंस के लिए दिए गए थे, सारे हमारे साथ थे। सारे ने मिलके रात दिन एक करके काम किए। लेकिन उसके हिसाब से जो हमें पता था कि अपनी जीत पक्की है, वो मतलब लीगल इनलीगल जितना भी था इन्होंने अपनाया, लेकिन लास्ट में मुझे एक दिन पहले पता लगा इन लोगों ने वोटर लिस्ट से नाम ही बहुत लोगों का काट दिया गया है। तो इस चीज़ से अब 200 लोग
ਮੁੱਖ ਸੇਵਾਦਾਰ ਮੇਰੇ ਵੱਡੇ ਭਰਾ ਜਗਦੀਸ਼ ਜੱਗਾ ਜੀ, ਉਹਨਾਂ ਦੇ ਨਾਲ ਡਾਕਟਰ ਨੰਦ ਲਾਲ ਜੀ, ਜ਼ਿਲ੍ਹੇ ਦੇ ਮਹਾਮੰਤਰੀ ਪ੍ਰਦੀਪ ਨੰਦਾ ਜੀ, ਐਡਵੋਕੇਟ ਨਰਿੰਦਰ ਪਟਿਆਲ ਜੀ, ਮਾਨਵ ਸੋਨੂ ਜੀ, ਥਾਪਰ ਸਾਹਿਬ, ਮੈਂ ਕਹੂੰਗਾ ਜੋ ਪਿੱਛੇ ਬਲਾਕ ਸੰਮਤੀ ਦੇ ਇਲੈਕਸ਼ਨ ਲੜੇ ਹੈ ਸਾਡੇ ਭਾਰਤ ਸੋ
ਪਾਰਟੀ ਦੇ ਸੈਕਟਰੀ ਪ੍ਰਦੀਪ ਨੰਦਾ ਜੀ ਅਤੇ ਰੂਬੀ ਜੀ, ਸੋਨੂ ਜੀ, ਪਰਮਵੀਰ ਜੀ, ਕਿਸਾਨ ਵਿੰਗ ਦੇ ਪ੍ਰਧਾਨ ਦਲਬੀਰ ਸਿੰਘ ਜੀ ਅਤੇ ਹੋਰ dignitaries of the dais and on the dais ਤੇ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਪ੍ਰੈਸ ਦਾ ਵੀ ਉਰੇ ਆਉਣ ਤੇ ਬਹੁਤ ਸਵਾਗਤ ਕਰਦਾ। ਜਿਹੜੇ ਜੁਝਾਰੂ ਵੀਰ ਸਾਡੇ ਕੈਂਡੀਡੇਟ ਇਸ ਇਲੈਕਸ਼ਨ ਦੇ ਵਿੱਚ ਲੜੇ, ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਹੈ।
ਭਾਸ਼ਣ ਦਿੱਤਾ ਹੈਗਾ, ਜਿਹਦੇ ਵਿੱਚ ਪਹਿਲੇ ਵੀ ਕਈ ਵਾਰੀ ਭਾਸ਼ਣ ਦਿੰਦੇ ਹੋ, ਕੰਬੋਜ ਸਾਹਿਬ ਨੂੰ ਜਿਹੜਾ ਹੈ ਤੁਸੀਂ ਇਹ ਜ਼ਿਆਦਾ ਕਰਦੇ ਹੋ, ਟਾਰਗੇਟ ਕਰਦੇ ਹੋ, ਜਦਕਿ ਆਮ ਆਦਮੀ ਪਾਰਟੀ ਵੀ ਹੈਗੀ, ਉਹਨਾਂ ਨੇ ਵੀ ਧੱਕੇ ਕੀਤੇ ਹੈ। ਇਹ ਕੀ ਕਾਰਨ ਹੈ?
ਪਹਿਲੀ ਗੱਲ ਤਾਂ ਉਹਨੂੰ ਕੰਬੋਜ ਸਾਹਿਬ ਨਾ ਕਹੋ ਮੇਰੇ ਸਾਹਮਣੇ।
ਚਲੋ, ਸਾਡੇ ਵਾਸਤੇ ਸਾਰੇ ਬਰਾਬਰ ਹੈ।
ਚਲੋ, ਤੇ ਗੱਲ ਇਸ ਤਰ੍ਹਾਂ ਹੈ ਪ੍ਰੇਮੀ ਜੀ, ਮੈਂ ਇਸ ਇਲੈਕਸ਼ਨ 'ਚ ਦੇਖਿਆ ਵੀ ਅੱਠ ਸੀਟਾਂ ਕੀ ਆ ਗਈਆਂ, ਵੀ ਅਸੀਂ ਤਾਂ ਆ ਗਏ, ਤੇ ਕਿਸੇ ਨੂੰ ਦਬਕੇ ਮਾਰ ਰਿਹਾ, ਕਿਸੇ ਕੈਂਡੀਡੇਟਾਂ ਨੂੰ ਅਪਰੋਚ ਕਰ ਰਿਹਾ ਵੀ ਇਹ ਆਓ ਜੀ, ਇੱਥੇ ਆ ਜਾਓ। ਕਹਿਣ ਦਾ ਭਾਵ ਇਹ ਹੈ ਵੀ ਮੇਰੇ ਹਿਸਾਬ ਨਾਲ ਲੋਕ ਭੁੱਲ ਗਏ ਨੇ ਇਹਦੀ ਗੁੰਡਾਗਰਦੀ, ਜੋ ਇਹਨੇ ਧੱਕੇ ਕੀਤੇ, ਜੋ ਇਹਨੇ ਕੰਮ ਕੀਤੇ ਨੇ। ਅਸੀਂ ਲੋਕਾਂ ਨੂੰ, ਮੈਂ ਜੋ ਵੀ ਕਿਹਾ ਸੱਚ ਕਿਹਾ। ਕੋਈ ਤੁਸੀਂ ਕਹਿ ਰਹੇ ਹੋ, ਤੁਸੀਂ ਰਾਜਪੁਰੇ ਦੇ ਵਸਨੀਕ ਹੋ, ਦੱਸੋ ਇਹ ਕੁਝ ਨਹੀਂ ਹੋਇਆ ਇੱਥੇ? ਸਾਰਾ ਕੁਝ ਹੋਇਆ, ਇਹਨੇ ਕਿਹੜਾ ਗਲਤ ਕੰਮ ਨਹੀਂ ਕੀਤਾ? ਫਿਰ ਹੁਣ ਕਿ ਆਪ ਕਹਿ ਰਿਹਾ, ਦੇਖੋ ਹੁਣ ਤੁਹਾਡੇ ਸਾਹਮਣੇ ਡਰਾਮੇਬਾਜ਼ੀ ਕਰ ਰਿਹਾ ਸੀਗਾ, ਮੇਰਾ ਧੱਕਾ ਹੋ ਗਿਆ ਜੀ, ਉਹ ਹੋ ਗਿਆ ਜੀ। ਧੱਕੇ ਸਿਰਫ ਡਰਾਮੇਬਾਜ਼ ਬੰਦਾ ਹੈ। ਧੱਕਾ ਰਾਜਪੁਰੇ 'ਚ ਮੈਂ ਸਾਰਾ ਕੁਝ ਬੋਲਿਆ, ਧੱਕਾ ਰਾਜਪੁਰੇ ਕਿਹਨੇ ਸ਼ੁਰੂ ਕੀਤਾ? ਧੱਕੇ ਦਾ ਕੋਈ ਪਤਾ ਹੁੰਦਾ ਸੀਗਾ ਵੀ ਤੇ ਇਹ ਧੱਕਾ ਹੁੰਦਾ? ਧੱਕਾ ਹਰਦਿਆਲ ਕੰਬੋਜ ਨੇ ਸ਼ੁਰੂ ਕੀਤਾ ਤੇ ਆਪ ਹੀ ਰੌਲਾ ਪਾਈ ਜਾਂਦਾ ਹੁਣ। ਇਸ ਕਰਕੇ ਮੈਂ ਜੋ ਗੱਲਾਂ ਕੀਤੀਆਂ, ਸਹੀ ਕੀਤੀਆਂ। ਤੇ ਬਾਕੀ ਰਹਿ ਗਈ ਦੇਖੋ ਸਰਕਾਰ ਬਾਰੇ, ਤੇ ਕਹਿਣ ਦਾ ਭਾਵ ਹੈ ਜਿਹੜੀ ਗੱਲ ਅਸੀਂ ਸਹੀ ਆ ਉਹ ਕਰਾਂਗੇ, ਠੀਕ ਹੈ। ਉਹ ਸਿਰਫ ਸਾਡੀ ਜਿਹੜੀ ਐਮਐਲਏ ਹੈ, ਉਹ ਸਿਰਫ ਪੈਸੇ ਕਮਾਉਣ ਤੇ ਲੱਗੀ ਹੈ। ਉਹਨੂੰ ਕੁਛ ਇਹ ਨਹੀਂ ਹੈ ਵੀ ਮੇਰੀ ਵੋਟਾਂ ਬਣ ਰਹੀ ਹੈ, ਮੈਂ ਹਲਕਾ ਰਾਜਪੁਰ ਦੇ ਲੋਕਾਂ ਵਾਸਤੇ ਕੁਛ ਕਰਾਂ ਨਾ ਕਰਾਂ, ਉਹ ਸਾਰਿਆਂ ਨੂੰ ਹੀ ਪਤਾ। ਮੈਂ ਤਾਂ ਜੋ ਗੱਲਾਂ ਕਹੀਆਂ ਸੱਚ ਕਹੀਆਂ।
ਜੱਗਾ ਜੀ, ਤੁਸੀਂ ਧੱਕੇ ਦੀ ਗੱਲ ਕੀਤੀ ਹੈ, ਤੁਸੀਂ ਵੀ ਉਸ ਪਾਰਟੀ ਦਾ ਹਿੱਸਾ ਰਹੇ ਹੋ, ਤੁਸੀਂ ਆਪ ਵੀ ਮੰਨਿਆ ਤੁਹਾਨੂੰ ਦੋ ਜਗ੍ਹਾ ਦਿੱਤੀ, ਤੁਸੀਂ ਵੀ ਤਾਂ ਧੱਕਾ ਕੀਤਾ ਸੀ ਉਸ ਟਾਈਮ।
ਮੈਂ ਧੱਕਾ ਨਹੀਂ ਕੀਤਾ, ਇਹਨੇ ਕਰਵਾਇਆ ਸੀ।
ਤੁਸੀਂ ਆਪ ਮੰਨਿਆ ਜੀ।
ਮੇਰੀ ਸੁਣ ਲਓ, ਇਹਨੇ ਪਿੱਛੋਂ ਕਰਵਾਉਣ ਵਾਲੇ ਹੁੰਦੇ ਆ, ਕਰਾਉਣ ਵਾਲਾ ਕੋਈ ਨਹੀਂ ਹੁੰਦਾ। ਸੁਣ ਲੈ ਮੇਰੀ ਗੱਲ। ਤੇ ਮੈਂ ਤਾਂ ਆਪ ਮੰਨਿਆ ਨਾ, ਦੋ ਸੀਟਾਂ ਤੇ ਮੇਰੀ ਡਿਊਟੀ ਲਾਈ ਸੀ ਇਹਨੇ, ਠੀਕ ਹੈ ਗੱਲ ਨਹੀਂ? ਤੇ ਗੱਲ ਤਾਂ ਉਹੀ ਹੈ ਵੀ ਧੱਕਾ ਤਾਂ ਇਹਨੇ ਸ਼ੁਰੂ ਕੀਤਾ, ਹੁਣ ਰੌਲਾ ਪਾਈ ਜਾਂਦਾ।
ਹਿੱਸਾ ਤਾਂ ਤੁਸੀਂ ਵੀ ਸੀਗੇ, ਤੁਸੀਂ ਵੀ ਤਾਂ ਰੌਲਾ ਪਾ ਰਹੇ ਹੋ।
ਮੇਰੀ ਗੱਲ ਸੁਣੋ, ਹਿੱਸਾ ਮੈਂ ਤਾਂ ਉਹੀ ਤਾਂ ਹੀ ਤਾਂ ਛੱਡ ਕੇ ਭੱਜਿਆ ਮੈਂ। ਮੈਨੂੰ ਜਦੋਂ ਪਤਾ ਲੱਗਿਆ, 19 ਚ ਤਾਂ ਮੈਂ ਪਾਰਟੀ ਜੁਆਇਨ ਕਰੀ, ਨਾਲ ਦੀ ਨਾਲ ਇਲੈਕਸ਼ਨ ਆ ਗਿਆ। ਇਹਦੇ ਕਾਰਨਾਮਿਆਂ ਤੋਂ ਤਾਂ ਭੱਜਿਆ ਉੱਥੋਂ ਕਾਂਗਰਸ ਤੋਂ। ਤੇ ਅੱਗੇ ਤੋਂ ਤੁਸੀਂ ਦੇਖੋ ਕਿੰਨੇ ਬੰਦੇ ਭੱਜਦੇ ਆ, ਵੈਸੇ ਕਈ ਤਾਂ ਭੱਜ ਗਏ, ਆਉਣ ਵਾਲੇ ਟਾਈਮ 'ਤੇ ਤੁਸੀਂ ਦੇਖੋ।
ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਅੱਜ ਜਿਹੜਾ ਪ੍ਰੋਗਰਾਮ ਤੁਸੀਂ ਰੱਖਿਆ ਹੈ, ਕਿਸ ਵਾਸਤੇ ਰੱਖਿਆ ਸੀਗਾ?
ਹਾਂ, ਅੱਜ ਜਿਹੜਾ ਅਸੀਂ ਦੇਖੋ, ਸਾਡੇ ਜਿਹੜੇ ਕੈਂਡੀਡੇਟ, ਸਾਡੇ ਯੋਧੇ, ਸਾਡੇ ਯੋਧੇ ਨੇ, ਕੈਂਡੀਡੇਟ ਨਹੀਂ ਹੈ, ਪਾਰਟੀ ਦੇ ਯੋਧੇ ਨੇ ਸਾਡੇ, ਜਿਹੜੇ ਕਿ ਇੰਨੀ ਮੁਸ਼ਕਿਲ ਜਿਹੜਾ ਕਿ ਇਹ ਸਾਰੇ ਪਾਰਟੀਆਂ ਕਹਿੰਦੇ ਸੀ ਭਾਰਤੀ ਜਨਤਾ ਪਾਰਟੀ ਕੋਲ ਤਾਂ ਕੋਈ ਕੈਂਡੀਡੇਟ ਹੀ ਨਹੀਂ ਹੋਣਾ, ਜਿਹੜੇ ਕਿ ਇਹਨਾਂ ਨੇ, ਮੈਂ ਕਹਿ ਸਕਦਾ ਸਾਡੇ ਯੋਧੇ ਨੇ, ਇਹਨਾਂ ਬਹੁਤ ਤਕੜੇ ਹੋ ਕੇ ਇਲੈਕਸ਼ਨ ਲੜਿਆ। ਇਹਨਾਂ ਦਾ ਅਸੀਂ ਅੱਜ ਸਨਮਾਨ ਵਾਸਤੇ ਅਸੀਂ ਅੱਜ ਇਹ ਪ੍ਰੋਗਰਾਮ ਰੱਖਿਆ ਸੀਗਾ, ਜਿਨ੍ਹਾਂ ਕਿ ਅੱਜ ਸਾਰਿਆਂ ਦਾ ਸਨਮਾਨ ਕੀਤਾ ਤੇ ਜਿਹੜੇ ਵਰਕਰ ਸਾਡੇ ਜਿੰਨੇ ਵੀ ਸੀਗੇ ਤੇ ਸਾਡੀ ਕੋਰ ਕਮੇਟੀ ਤੇ ਜਿਨ੍ਹਾਂ ਨੇ ਕੰਮ ਕੀਤਾ ਇਲੈਕਸ਼ਨ ਵਿੱਚ, ਉਹਨਾਂ ਦਾ ਅਸੀਂ ਧੰਨਵਾਦ ਕੀਤਾ।
ਪ੍ਰਧਾਨ ਜੀ, ਤੁਸੀਂ ਅੱਜ ਇੱਕ ਵਾਰ ਵੀ ਐਮਸੀ ਚੁਣਾਵ ਬਾਰੇ ਕੋਈ ਗੱਲ ਨਹੀਂ ਕੀਤੀ ਸਿੱਧੀ।
ਕਿਉਂਕਿ ਤੁਸੀਂ 2027 ਬਾਰੇ ਗੱਲ ਕੀਤੀ ਹੈ, ਉਸ ਤੋਂ ਪਹਿਲਾਂ ਐਮਸੀ ਦੇ ਚੁਣਾਵ ਵੀ ਆਣੇ ਆ।
ਚਲੋ, ਐਮਸੀ ਵੇਲੇ ਤਾਂ ਤੁਹਾਨੂੰ ਇੰਨੀ ਗਰੰਟੀ ਦਿੰਦਾ ਵੀ ਐਮਸੀ ਵੇਲੇ, ਅੱਜ ਮੇਰੀ ਗੱਲ ਨੋਟ ਕਰ ਲਓ, ਜਦੋਂ ਵੀ, ਪਹਿਲੀ ਗੱਲ ਤਾਂ ਮੈਨੂੰ ਨਹੀਂ ਲੱਗਦਾ ਐਮਸੀ ਦਾ ਇਲੈਕਸ਼ਨ ਕਰਾਣਗੇ। ਅਗਰ ਕਰਾਣਗੇ ਤਾਂ ਇੱਥੇ ਭਾਰਤੀ ਜਨਤਾ ਪਾਰਟੀ ਦੀ ਕਮੇਟੀ ਬਣੇਗੀ। ਇਹ ਮੇਰਾ ਤੁਹਾਨੂੰ
ਤੁਹਾਨੂੰ ਇਹ ਲੱਗਦਾ ਵੀ ਉਹ ਹਰਦਿਆਲ ਸਿੰਘ ਕੰਬੋਜ 8 ਸੀਟਾਂ ਲੈ ਕੇ ਗਿਆ ਹੈ, ਉਹਦੇ ਬਾਵਜੂਦ ਤੁਸੀਂ ਵੀ ਠੀਕ ਰਹੇ ਹੋ, ਮਤਲਬ ਬੀਜੇਪੀ ਦੀ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਐਤਕੀ ਧੱਕਾ ਕਰਿਆ? ਉਹ ਕਹਿੰਦੇ ਅਸੀਂ ਕੋਈ ਬਿਲਕੁਲ ਧੱਕਾ ਨਹੀਂ ਕਰਿਆ, ਵੀ ਇਹ ਦੇਖੋ, ਜੇ ਅਸੀਂ ਧੱਕਾ ਕਰਿਆ ਹੁੰਦਾ ਤਾਂ ਇੱਕ ਸੀਟ ਵੀ ਨਾ ਕਾਂਗਰਸ ਲੈ ਕੇ ਜਾਂਦੀ, 8 ਸੀਟਾਂ ਲੈ ਗਏ, ਅਸੀਂ ਕੋਈ ਧੱਕਾ ਕਰਿਆ ਹੀ ਨਹੀਂ ਹੈ।
ਦੇਖੋ, ਗੱਲ ਇਸ ਤਰ੍ਹਾਂ ਹੈ, ਧੱਕਾ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਬਹੁਤ। ਇਹਨਾਂ ਨੇ ਧੱਕਾ ਅੰਦਰੋਂ ਅੰਦਰ ਕੀਤਾ, ਜਿਵੇਂ ਕਿ ਸਾਡੇ ਕੈਂਡੀਡੇਟਾਂ ਨੇ ਦੱਸਿਆ ਵੀ ਸਾਡੇ ਵੋਟਾਂ ਹੀ ਕੱਟੀ ਗਈਆਂ, 200-200 ਤੇ ਕੈਂਸਲ ਵੀ ਬਹੁਤ ਕੀਤੀ ਗਈਆਂ ਤੇ ਧੱਕਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਪ੍ਰਸ਼ਾਸਨ ਜਿਹੜਾ ਡੀਸੀ ਮੈਡਮ, ਐਸਡੀਐਮ, ਪੁਲਿਸ, ਮੈਂ ਬਾਰ-ਬਾਰ ਕਹਿ ਰਿਹਾ ਵੀ ਉਹਨਾਂ ਨੇ ਇਹਦੀ ਪਰਵਾਹ ਨਹੀਂ ਕੀਤੀ, ਐਮਐਲਏ ਦੀ ਬਿਲਕੁਲ ਪਰਵਾਹ ਨਹੀਂ ਕੀਤੀ। ਇਹਨੇ ਬੜੀ ਕੋਸ਼ਿਸ਼ ਕੀਤੀ, ਮੈਨੂੰ ਅੰਦਰ ਦੀ ਸਾਰੀ ਗੱਲ ਪਤਾ ਹੈ। ਉਹਨਾਂ ਨੂੰ ਪਤਾ ਸੀ ਵੀ ਆਉਣ ਵਾਲਾ ਜਿਹੜਾ ਟਾਈਮ ਹੈ 2027 ਦਾ, ਤੇ ਉਹ ਭਾਰਤੀ ਜਨਤਾ ਪਾਰਟੀ ਦਾ ਟਾਈਮ ਹੈ। ਬਿਲਕੁਲ ਧੱਕਾ ਪ੍ਰਸ਼ਾਸਨ ਨੇ ਨਹੀਂ ਹੋਣ ਦਿੱਤਾ, ਇਹਨੇ ਤਾਂ ਕੋਸ਼ਿਸ਼ ਕੀਤੀ।
ਪ੍ਰਧਾਨ ਜੀ, 2027 ਦੀ ਮੁਹਿੰਮ ਚੱਲ ਰਹੀ ਹੈ ਜੀ, ਜਦੋਂ ਬਾਗਡੋਰ ਤੁਹਾਡੇ ਹੱਥ ਵਿੱਚ ਆ ਗਈ ਜੀ, ਰਾਜਪੁਰਾ ਦੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰਾਓਗੇ ਜੀ?
ਦੇਖੋ, ਕੋਈ ਕਹਿ ਦਿੰਦਾ ਮੈਂ 1000 ਕਰੋੜ ਦੇ ਕੰਮ ਕਰਾਤੇ, ਕੋਈ ਕਹਿ ਦਿੰਦਾ ਮੈਂ 2000 ਕਰੋੜ ਦੇ ਕੰਮ ਕਰਾਤੇ, ਠੀਕ ਹੈ। ਇਹ ਤਾਂ ਯਾਰ ਇੱਕ ਐਮਐਲਏ ਦਾ ਫਰਜ਼ ਬਣਦਾ, ਸਰਕਾਰ ਨੇ ਪੈਸੇ ਦੇਣਾ, ਤੁਸੀਂ ਕੰਮ ਕਰਾਉਣਾ। ਉਹ ਜਿਹੜਾ ਮੈਂ ਕੰਮ ਕਰਨਾ ਚਾਹੁੰਦਾ, ਮੈਂ ਇਹ ਚਾਹੁੰਦਾ ਵੀ ਦੇਖੋ, ਜਾਂ ਕੋਈ ਗਰੀਬ ਹੈ ਜਾਂ ਕੋਈ ਅਮੀਰ ਹੈ, ਹਰੇਕ ਬੰਦੇ ਨੂੰ ਸਭ ਤੋਂ ਕੀ ਚੀਜ਼ ਚਾਹੀਦੀ ਹੁੰਦੀ ਹੈ? ਮਾਨ ਸਨਮਾਨ। ਤੇ ਜਿਹੜਾ ਕਿ ਮਾਨ ਸਨਮਾਨ ਮੈਂ ਇਹ ਵਾਅਦਾ ਕਰਦਾ, ਜਦੋਂ ਪਰਮਾਤਮਾ ਨੇ ਮੈਨੂੰ ਆਸ਼ੀਰਵਾਦ ਦਿੱਤਾ ਜਾਂ ਸਾਨੂੰ ਜਾਂ ਲੋਕਾਂ ਦੀ ਸੇਵਾ ਕਰਨ ਦਿੱਤੀ, ਤਾਂ ਸਰਕਾਰੀ ਦਫ਼ਤਰਾਂ 'ਚ ਆਮ ਬੰਦਿਆਂ ਦਾ, ਗਰੀਬ ਹੋਵੇ ਜਾਂ ਅਮੀਰ ਹੋਵੇ, ਸਾਰਿਆਂ ਨੂੰ ਮਾਨ ਸਨਮਾਨ ਮਿਲੇਗਾ। ਜਦੋਂ ਮਾਨ ਸਨਮਾਨ ਮਿਲਣ ਲੱਗ ਜਾਏਗਾ, ਸਾਰੀ ਕਰਪਸ਼ਨ ਖਤਮ ਹੋ ਜਾਊਗੀ, ਸਭ ਕੁਝ ਠੀਕ ਹੋ ਜਾਏਗਾ। ਜਦੋਂ ਆਮ ਬੰਦੇ ਨੂੰ ਜਦੋਂ ਆਮ ਮਾਨ ਸਨਮਾਨ ਮਿਲਣ ਲੱਗ ਗਿਆ। ਇਹ ਮੇਰਾ ਵਾਅਦਾ ਹੈ, ਹਲਕਾ ਰਾਜਪੁਰਾ ਦੇ ਲੋਕਾਂ ਨੂੰ ਮੈਂ ਮਾਨ ਸਨਮਾਨ ਦਿਵਾ ਕੇ
ਤੁਹਾਨੂੰ ਲੱਗਦਾ ਹੈ ਕਿ ਜੇ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਗਠਬੰਧਨ ਹੁੰਦਾ ਤਾਂ ਤੁਸੀਂ ਇਹ ਚੁਣਾਵ ਵੀ ਜਿੱਤ ਗਏ ਸੀ?
ਤੁਸੀਂ ਦੋਵੇਂ ਹੁਣ ਤੁਸੀਂ ਦੇਖ ਲਓ, ਅਸੀਂ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੇ ਅੱਜ ਵੀ ਵੋਟਾਂ ਲਾ ਲਈਏ ਤਾਂ 30% ਤੋਂ ਉੱਪਰ ਵੋਟ ਬਣ ਰਹੀ ਹੈ ਸਾਡੀ ਆਪਸ ਵਿੱਚ। ਤੇ ਅੱਜ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਵੀ ਲੋਕ ਚਾਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਸਮਝੌਤਾ ਹੋਣਾ ਚਾਹੀਦਾ ਹੈ। 117 ਵਿੱਚੋਂ 100 ਸੀਟਾਂ ਪੱਕੀਆਂ ਆਉਣਗੀਆਂ।
ਮਤਲਬ ਤੁਸੀਂ ਉਮੀਦ ਅਕਾਲੀ ਦਲ ਤੋਂ ਲਾਈ ਬੈਠੇ ਹੋ ਵੀ ਜੇ ਅਕਾਲੀ ਦਲ ਦਾ ਸਮਝੌਤਾ ਨਾ ਹੋਇਆ ਤਾਂ 2027 ਬਹੁਤ ਦੂਰ ਹੈ ਤੁਹਾਡੇ ਵਾਸਤੇ।
ਯਾਰ, ਇੱਕ ਦੋਵੇਂ ਪਾਰਟੀਆਂ ਨੂੰ ਇੱਕ ਇੱਕ ਹੁੰਦਾ, ਇੱਕ ਇੱਕ 11 ਹੁੰਦਾ। ਸੁਣੋ ਮੇਰੀ ਗੱਲ, ਭਾਰਤੀ ਜਨਤਾ ਪਾਰਟੀ, ਤੁਸੀਂ ਰਾਜਪੁਰ ਦੀ ਗੱਲ ਕਰ ਲਈਏ ਯਾਰ, ਉਹ ਭਾਰਤੀ ਜਨਤਾ ਪਾਰਟੀ ਇਕੱਲੀ ਲੜੀ ਹੈ ਐਮਪੀ ਦੇ ਇਲੈਕਸ਼ਨ ਵਿੱਚ 2024 ਵਿੱਚ, ਆਪਾਂ ਹਲਕਾ ਰਾਜਪੁਰਾ ਜਿੱਤੇ ਹੀ ਹੈ ਨਾ। ਤੇ ਤੁਸੀਂ, ਮੈਂ ਇਹ ਚਾਹੁੰਦਾ ਵੀ ਇਕੱਠੇ ਹੋ ਗਏ, ਜਿਵੇਂ ਮੈਂ ਲੋਕਾਂ ਦੀ ਗੱਲ ਕੀਤੀ ਹੈ, ਲੋਕਾਂ ਦੀ ਗੱਲ, ਲੋਕ ਚਾਹੁੰਦੇ ਨੇ ਵੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਇਕੱਠਾ ਹੋਣਾ ਚਾਹੀਦਾ।
2027 ਦੇ ਅੱਜ ਤੋਂ ਹੀ ਤਿਆਰੀ ਸ਼ੁਰੂ ਹੈ?
ਸਾਡੀ ਤਾਂ 2022 ਤੋਂ ਹੀ ਸ਼ੁਰੂ ਸੀ, 2017 ਤੋਂ ਹੀ ਸ਼ੁਰੂ ਸੀ, ਸਾਡੀ ਤਾਂ ਅੱਗੇ ਤਿਆਰੀ ਚੱਲਦੀ ਰਹਿਣੀ ਹੈ। ਹਾਂ, ਤੇ ਅੱਜ ਤੁਸੀਂ ਵਰਕਰਾਂ ਦਾ ਜੋਸ਼ ਦੇਖ ਹੀ ਲਿਆ, ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਕੰਮ ਕਰਾਂਗੇ।
ਇੱਕ ਜਿਹੜਾ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਨੂੰ ਕਿਹਾ ਕਿ ਆਪਣੇ ਭਰਾਵਾਂ ਵਾਂਗੂ ਰੱਖਿਆ ਸੀਗਾ, ਤੇ ਉਹਦੇ ਬਾਰੇ ਤੁਸੀਂ ਉਹਨੇ ਗੱਲ ਕਰੀ ਹੈ ਤੁਹਾਡੇ ਨਾਲ ਕੋਈ ਜਾਣ ਤੋਂ?
ਚਲੋ ਮੇਰੇ ਨਾਲ ਜੇ ਮੇਰੇ ਨਾਲ ਗੱਲ ਹੁੰਦੀ ਤਾਂ ਉਹ ਨਾ ਨਹੀਂ ਜਾਣਾ ਸੀਗਾ ਉਹਨੇ। ਮੈਨੂੰ ਨਹੀਂ ਪਤਾ ਵੀ ਉਹਨੂੰ ਕੀ ਨਾਰਾਜ਼ਗੀ ਸੀਗੀ, ਠੀਕ ਹੈ। ਅਸੀਂ ਤਾਂ ਉਹਨੂੰ ਛੋਟਾ ਭਰਾ ਅੱਜ ਵੀ ਸਮਝਦੇ ਹਾਂ, ਸਿੱਧੀ ਜੀ ਗੱਲ ਹੈ, ਠੀਕ ਹੈ। ਅਜੇ ਉਹਦੀ ਛੋਟੀ ਉਮਰ ਹੈ, ਉਹਨੂੰ ਸਮਝ ਨਹੀਂ ਹੈ, ਮੇਰੇ ਹਿਸਾਬ ਨਾਲ ਉਹਨੂੰ ਜਲਦੀ ਸਮਝ ਆ ਜਾਏਗੀ ਤੇ ਸਾਡੇ ਕੋਲ ਵਾਪਸ ਆਊਗਾ, ਠੀਕ ਹੈ।